ਪੀਤੀ ਰਾਤ ਹੁਸ਼ਾਰਪੁਰ ਦੇ ਸ਼ਰਧਾਲੂਆਂ ਨਾਲ ਭਰੀ ਬੱਸ ਜੋ ਕਿ ਮਥਰਾ ਬ੍ਰਿੰਦਵਨ ਮੱਥਾ ਦੇ ਕੇ ਵਾਪਸ ਆ ਰਹੀ ਸੀ ਜਿਸ ਵਿੱਚ ਕਿ ਅੱਗ ਲੱਗਣ ਕਾਰਨ 11 ਦੇ ਕਰੀਬ ਲੋਕ ਚੁੱਲ ਸਗੇ ਅਤੇ ਦਰਜਨਾਂ ਸ਼ਰਧਾਲੂ ਜ਼ਖਮੀ ਹੋ ਗਏ ਜਿਵੇਂ ਇਸ ਘਟਨਾ ਦਾ ਪਤਾ ਲੱਗਿਆ ਤਾਂ ਹੁਸ਼ਾਰਪੁਰ ਤੋਂ ਕੈਬਨਿਟ ਮੰਤਰੀ ਬ੍ਰਹਮਸ਼ੰਕਰ ਜਿੰਪਾ ਅਤੇ ਡਾਕਟਰ ਰਾਜਕੁਮਾਰ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚੇ ਕੋਈ ਲਫ਼ਜ਼ ਨਹੀਂ ਹੈਗੇ ਕੋਈ ਲਫ਼ਜ਼ ਨਹੀਂ ਯੋਗੀ ਅਕਸਰ ਅਸੀਂ ਮੱਥਾ ਦੇਕਣ ਲਈ ਸਾੜੀਆਂ ਤੀਰ ਯਾਤਰਾਵਾਂ ਬਸਾਂ ਲਗਾਤਾਰ ਜਾਂਦੀਆਂ ਔਰ ਮਨ ਨੂੰ ਪਤਾ ਲੱਗਾ ਵੀ ਹਰ ਸਾਲ ਲੈ ਕੇ ਜਾਂਦੇ ਸੀ ਲੇਕਿਨ ਇਹ ਐਦਾਂ ਦਾ ਮਾੜਾ ਦਿਨ ਸਗਾ ਮਾੜੀ ਘਟਨਾ ਆ ਜਿਸਦੇ ਲਈ ਨਾ ਕੋਈ ਸ਼ਬਦ ਹੈ ਨਾ ਦੁੱਖ ਬਿਆਨ ਕਰਨ ਨੂੰ ਵੀ ਦਿਲ ਨਹੀਂ ਕਰ ਰਿਹਾ ਐਡਾ ਭਾਰਾ ਦੁੱਖ ਹੈ ਉਹਨੂੰ ਵਿਅਕਤ ਕਿਸ ਲਫ਼ਜ਼ਾਂ ਚ ਕੀਤਾ ਜਾਵੇ ਔਰ ਸਾਰਾ ਹੀ ਪਰਿਵਾਰ ਗਲੀ ਹੈ ਜਿੱਥੇ ਰਕੇਸ਼ ਜੀ ਦਾ ਪਰਿਵਾਰ ਨਾਲ ਡੜਵਾਲ ਪਰਿਵਾਰ ਹੈ ਗਲੀ ਵਾਲੇ ਹੋਰ ਸਾਥੀ ਹੈ ਕੋ ਲੁਧਿਆਣੇ ਦੇ ਪਰਿਵਾਰ ਨਾਲ ਐਸੋਸੀਏਟਡ ਸੀ ਅੱਗੇ ਵੀ ਜਾਂਦੇ ਸੀ ਉਹ ਬਿੰਦਾਵਨ ਧਾਮ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ ਔਰ ਬਸ ਦੇ ਜੋ ਦਸ ਦੇ ਪੇ ਥੱਲੇ ਅੱਗ ਲੱਗੀ ਜੋ ਸਾਨੂੰ ਵਾਕਿਆ ਪਤਾ ਲੱਗਾ ਲੇਕਿਨ ਜਿੱਦਾਂ ਹੀ ਮੈਨੂੰ ਸੂਰੇ ਪਤਾ ਲੱਗਾ ਸੀ ਸਾਰੇ ਸਾਥੀ ਇੱਥੋਂ ਉੱਥੇ ਘਟਨਾ ਦੇ ਪਹੁੰਚੇ ਆ ਔਰ ਰਸਤੇ ਸਾਡੇ ਨਾਲ ਗੱਲ ਕਰਦੇ ਗਏ ਡਿਪਟੀ ਕਮਿਸ਼ਨਰ ਐਸਐਸਪੀ ਉਥੇ ਪੰਜਾਬ ਹਰਿਆਣਾ ਗਵਰਨਮੈਂਟ ਨੂੰ ਸਾਰਾ ਹੀ ਅਸੀਂ ਕਹਿ ਦਤਾ ਸੀਗਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਘਰ ਆ ਲਤੋ ਵੀ ਮੈਸੇਜ ਜਿਹੜਾ ਹਰਿਆਣਾ ਗਵਰਨਮੈਂਟ ਨੂੰ ਲੱਗ ਗਿਆ ਉਹਨਾਂ ਦੇ ਘਰ ਆ ਲਤੋ ਵੀ ਲੱਗ ਗਿਆ ਔਰ ਜੋ ਉਸ ਵੇਲੇ ਹੁਣ ਜੋ ਹੋਇਆ ਉਹ ਤਾਂ ਸਾਡੇ ਕੋਲ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਦੁੱਖ ਪ੍ਰਗਟ ਕਰ ਲਈ ਵੀ ਲਫ਼ਜ਼ ਨਹੀਂ ਹੈਗੇ ਆ ਕਿਸ ਲਫ਼ਜ਼ਾਂ ਦੇ ਵਿੱਚ ਮੈਂ ਪਰਮਾਤਮਾ ਨਾਲ ਗੱਲਾ ਕਰਾਂ ਉਹਨੂੰ ਕੀ ਕਹਾਂ ਕਿ ਕਿਹੜੀ ਇਦਾਂ ਦੀ ਘੜੀ ਹੁੰਦੀ ਹੈ ਕਿਥੇ ਇੰਨੇ ਵੱਡੀ ਗੱਲ ਆ ਪਰਿਵਾਰ ਦਾ ਪਰਿਵਾਰ ਖਤਮ ਹੋ ਗਿਆ ਜੋ ਦੱਸਦੇ ਪਏ ਆ ਅਲ ਕਿ ਇਸ ਜੀ ਦੇ ਪਰਿਵਾਰ ਤੇ ਉਹਨਾਂ ਦੀ ਮਿਸਸਿਜ਼ ਉਹਨਾਂ ਦਾ ਬੇਟਾ ਉਧਰ ਉਹਨਾਂ ਦੇ ਭਾਈ ਦੀ ਪੋਤੀ ਜਾਂ ਇਦਾਂ ਹੋਰ ਪਰਿਵਾਰ ਜਿਹੜਾ ਚਲੇ ਗਿਆ ਇਹ ਸਾਡੇ ਹੁਸ਼ਿਆਰਪੁਰ ਦੇ ਲਈ ਇਹ ਇਸ ਤੋਂ ਵੱਡੀ ਦਰਦਨਾਕ ਘਟਨਾ ਨਹੀਂ ਮੈਂ ਆਪਣੇ ਵੱਲੋਂ ਮੇਰੇ ਨਾਲ ਡਾਕਟਰ ਰਾਜਕਮਰ ਜੀ ਵੀ ਅਸੀਂ ਇਕੱਠੇ ਸੀਗੇ ਸਮੰਜਨਾਨ ਸਵੇਰੇ ਇਹਨਾਂ ਨੇ ਵੀ ਸਾਰੇ ਪ੍ਰਬੰਧ ਕਰਾਏ ਮੇਰੇ ਨਾਲ ਲੜ ਕੇ ਔਰ ਮੁੱਖ ਮੰਤਰੀ ਜੀ ਵੱਲੋਂ ਨਾ ਵੱਲੋਂ ਵੀ ਮੈਨੂੰ ਸਾਰਿਆਂ ਨੂੰ ਮੈਸੇਜ ਲੱਗਾ ਵੀ ਬਹੁਤ ਦੁਖਦਾਈ ਘਟਨਾ ਹੈ ਸਾਡੀ ਸਾਰੀ ਪਾਰਟੀ ਵੱਲੋਂ ਲੇਕਿਨ ਇਸ ਪਰਿਵਾਰ ਦਾ ਸਾਡੇ ਕੋਲ ਦਾ ਹੱਲ ਕੋਈ ਨਹੀਂ ਕਿਸੇ ਕੋਲ ਪੰਜਾਬ ਸਰਕਾਰ ਵੱਲੋਂ ਇਹਦੇ ਉੱਧਰਲੀ ਸਰਕਾਰ ਨਾਲ ਕੀ ਉਹਨਾਂ ਉਹਨਾਂ ਦੇ ਨਾਲ ਉਸੇ ਵਿਲੇ ਜਿਹੜਾ ਜੋ ਪ੍ਰਬੰਧ ਹੋ ਸਕਦਾ ਜਿਹੜਾ ਹਸਪੀਟਲ ਦੇ ਅੰਦਰ ਪੋਸਟਮਾਰਟ ਕਰਨ ਲਈ ਬੋਡੀਜ਼ ਨੂੰ ਲੈ ਕੇ ਆਉਣ ਲਈ ਜੋ ਉਪਰਾਲਾ ਹੈਗਾ ਉਹ ਸਰਕਾਰ ਵੱਲੋਂ ਪੰਜਾਬ ਸਰਕਾਰ ਆਪਸ ਵਿੱਚ ਇਕੱਠੇ ਹੋ ਕੇ ਕਰ ਰਹੇ ਆ ਜੀ ਡਾਕਟਰ ਸਾਹਿਬਾ ਜੀ ਸਟਾਫ ਪਹੁੰਚੇ ਤੁਹਾਨੂੰ ਜੀ और जिस तरह मंत्री साहब ने कहा कि कोई वर्ड्स नहीं है कोई शब्द बयान नहीं किया सकता, सारा शहर इस शोक की लहर है, और हर प्राणी हर हर बासी परेशान है इस सोच बच्चे डुबे हुआ फिर हादसा किमें होर बड़े दुख की गल है कि हादसे का समय से पता नहीं लग सके, और जो तो पता लग्या तद तक लेट हो चुका सी देरी हो चुकी से ਬਾਕੀ ਸਾਰੀ ਸਰਕਾਰ ਦੁਆਰਾ ਜਿਸ ਤਰ੍ਹਾਂ ਜੰਪਾ ਜੀ ਦੱਸਿਆ ਕਿ ਜ਼ਰੂਰੀ ਜਿਹੜੇ ਇਲਜ਼ਾਮਤ ਹੈ ਉਹ ਕਰ ਦਿੱਤੇ ਗਏ ਜ਼ਰੂਰੀ ਪ੍ਰਬੰਧ ਜਿਹੜੇ ਆ ਉਹ ਕਰ ਦਿੱਤੇ ਗਏ ਔਰ ਸਰਕਾਰ ਬਿਲਕੁਲ ਆਪਣੇ ਜ਼ਿੰਮੇਵਾਰੀ ਦੇ ਨਾਲ ਸਾਰੇ ਡਿਊਟੀਆਂ ਸਰ ਡੀਸੀ ਐਸਐਸਪੀ ਸਾਹਿਬ ਐਡਮਿਨਿਸਟ੍ਰੇਸ਼ਨ ਸਾਰੇ ਡਿਊਟੀਆਂ ਆਪਣੇ ਨਿਵਾ ਰਹੇ ਤੇ ਅਸੀਂ ਬਿਲਕੁਲ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰਾਂ ਦੇ ਨਾਲ ਚਟਾਨਾਂ ਵਾਂਗ ਖੜੇ ਆ ਇਹ ਵੀ ਸੰਦੇਸ਼ ਕਰਨਾ ਹੈ ਪਰਿਵਾਰ ਦੇ ਕਿ እንዳਏ ਕਿ ਘਟਨਾ ਦੀ ਖਬਰ ਸੁਣ ਕੇ ਬੜਾ ਮਨ ਦੇ ਵਿੱਚ ਵਿਚਲਿਤ ਜਾ ਹੁੰਦਾ ਹੈ ਬੜੇ ਸਨਾਲ ਜਿਹੜਾ ਜਾਂਦਾ ਹੈ ਉਹ ਆਪਣੀ ਧਾਰਮਿਕ ਆਸਥਾ ਨੂੰ ਪੂਰੀਆਂ ਕਰਕੇ ਵਾਪਸ ਪਰਤ ਆ ਰਿਹਾ ਸੀਗਾ ਤੇ ਬਾਅਦ ਵਿੱਚ ਜਿਹੜਾ ਹਾਸ ਬਸ ਦੇ ਨਾਲ ਹੋਇਆ ਔਰ ਲਗਭਗ 11 ਵਿਅਕਤੀ ਜਿਹੜੇ ਉਹ ਉਹਨਾਂ ਦੀ ਇਹ ਮੁਕਤੀ ਦਾ ਧੂਰੀ ਪੱਤੀ ਵੀ ਹਲੇ ਇਹਲਾ ਚੱਲ ਰਿਹਾ ਪਰ ਉਹਦੇ ਵਿੱਚ ਬਹੁਤ ਵੱਡੀ ਗਿਣਤੀ ਜਿਹੜੀ ਸਾਡੇ ਸ਼ਹਿਰ ਹੁਸ਼ਿਆਰਪੁਰ ਦੇ ਲੋਕਾਂ ਦੀ ਹੈ ਇਹ ਦੇ ਕਰਕੇ ਬੜਾ ਮਨ ਨੂੰ ਹੁਸ਼ਿਆਰਪੁਰ ਵਾਸੀਆਂ ਵਾਸਤੇ ਬੜਾ ਇਹ ਅੱਜ ਕਿਸੇ ਸਭ ਨੇ ਕੀ ਅਫਸੋਸ ਦਿੰਨਾ ਹੈ ਮਨ ਬੜਾ ਪਰੇ ਚਲੀ ਤੇ ਕਿਾ ਪਰਮਾਤਮਾ ਦੇ ਜੇ ਅਸੀਂ ਦੁਆਇ ਬੇਨਤੀ ਕਰ ਸਕਦੇ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੀ ਵਾਸਤੇ